ਇਹ ਜੋ ਨਾਕੇ ਨੇ, ਇਹ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਇਹ ਸਰਪ੍ਰਾਈਜ਼ ਚੈਕਿੰਗ ਕੀਤੀ ਜਾਂਦੀ ਆ, ਜਿਹਦੇ ਵਿੱਚ ਟੂ ਵੀਲਰ ਬਿਨਾਂ ਨੰਬਰ ਪਲੇਟ, ਜਿਹੜੇ ਮੋਟਰਸਾਈਕਲ, ਬੁਲਟ ਮੋਟਰਸਾਈਕਲ ਪਟਾਕੇ ਮਾਰਦੇ ਨੇ ਜਾਂ ਜਿਨ੍ਹਾਂ ਨੇ ਮੂੰਹ ਢੱਕੇ ਨੇ, ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਵੀ ਇਹ ਹਦਾਇਤਾਂ ਨੇ ਵੀ ਕੋਈ ਵੀ ਅਹ, ਜਿਹੜਾ ਟੂ ਵੀਲਰ ਵਾਲਾ ਉਹ ਮੂੰਹ ਢੱਕ ਕੇ ਵਹੀਕਲ ਨਹੀਂ ਚਲਾਏਗਾ। ਜਿਹੜੇ ਸਕੂਲੀ ਬੱਚੇ ਨੇ, ਜਿਹੜੇ ਟ੍ਰਿਪਲਿੰਗ ਕਰਦੇ ਨੇ, ਉਹਨਾਂ ਸੰਬੰਧੀ ਅੱਜ ਅਸੀਂ ਸਪੈਸ਼ਲ ਨਾਕਾਬੰਦੀ ਕਰਕੇ ਜਿਹੜੇ ਸ਼ੱਕੀ ਵਿਅਕਤੀ ਸੀ ਉਹਨਾਂ ਨੂੰ ਵੀ ਚੈੱਕ ਕੀਤਾ ਅਤੇ ਜਿਨ੍ਹਾਂ ਵਹੀਕਲਾਂ ਦੇ ਬੁਲਟ ਮੋਟਰਸਾਈਕਲ ਜਿਹੜੇ ਪਟਾਕੇ ਮਾਰਨ ਵਾਲੇ ਨੇ, ਸ਼ਰਾਰਤੀ ਅਨਸਰ ਨੇ, ਉਹ ਮੋਟਰਸਾਈਕਲ ਅਸੀਂ ਅੱਜ ਬਾਉਂਡ ਕੀਤੇ ਆ ਜੀ।
ਆਮ ਲੋਕਾਂ ਨੂੰ ਸਰ ਕੀ ਸੰਦੇਸ਼ ਦੇਣਾ ਚਾਹੋਗੇ?
ਆਮ ਲੋਕਾਂ ਨੂੰ ਇਹੋ ਹੀ ਆ ਵੀ ਜਿਹੜੇ ਤੁਹਾਡੇ ਬੱਚੇ ਛੋਟੇ ਨੇ, ਅਜੇ ਸਕੂਲਾਂ 'ਚ ਪੜ੍ਹਦੇ ਨੇ, ਜਿਨ੍ਹਾਂ ਦੇ ਕੋਲ ਡਰਾਈਵਿੰਗ ਲਾਇਸੈਂਸ ਜਾਂ ਵੈਲਿਡ ਡਾਕੂਮੈਂਟ ਨਹੀਂ ਹਨ, ਉਹਨਾਂ ਨੂੰ ਬੁਲਟ ਮੋਟਰਸਾਈਕਲ ਵਰਗਾ ਹੈਵੀ ਵਹੀਕਲ ਜੋ ਨਾ ਦਿੱਤਾ ਜਾਵੇ। ਅਹ ਅਗਰ ਉਹਨਾਂ ਦੇ ਕੋਲ ਡਾਕੂਮੈਂਟ ਪੂਰੇ ਨੇ ਤਾਂ ਹੀ ਉਹ ਇਹੋ ਜਿਹੇ ਜਿਹੜੇ ਕੋਈ ਹੈਵੀ ਵਹੀਕਲ ਨੇ, ਉਹਨਾਂ ਦੇ ਲਾਇਸੈਂਸ ਬਣੇ ਨੇ, ਤਾਂ ਤਾਂ ਹੀ ਉਹ ਇਹ ਬੁਲਟ ਮੋਟਰਸਾਈਕਲ ਵਗੈਰਾ ਉਹਨਾਂ ਨੂੰ ਅਲਾਉ ਕਰਨਗੇ।